ਸੁਬ੍ਹਾ ਸ਼ਾਮ ਤੱਕ ਲਈਦਾ ਪੁੱਤਾ ਮੂਰਤ ਤੇਰੀ ਨੂੰ, ਵਰ੍ਹੇ ਬੀਤ ਗਏ ਪੁੱਤਰਾ ਵੇਖੀ ਸੂਰਤ ਤੇਰੀ ਨੂੰ। ਸੁਬ੍ਹਾ ਸ਼ਾਮ ਤੱਕ ਲਈਦਾ ਪੁੱਤਾ ਮੂਰਤ ਤੇਰੀ ਨੂੰ, ਵਰ੍ਹੇ ਬੀਤ ਗਏ ਪੁੱਤਰਾ ਵੇਖੀ ਸੂਰਤ ਤੇਰੀ ਨੂੰ। ਤੇਰੇ ਬਾਝੋਂ ਸੁੰਨਾ ਘਰ ਦਾ ਵਿਹੜਾ ਵੇ ਪੁੱਤਾ, ਇੱਕ ਵਾਰ ਮਾਰ ਲੈ ਵਤਨਾਂ ਨੂੰ ਤੂੰ ਗੇੜਾ ਵੇ ਪੁੱਤਾ, ਇੱਕ ਵਾਰ ਮਾਰ ਲੈ ਵਤਨਾਂ ਨੂੰ ਤੂੰ ਗੇੜਾ ਵੇ ਪੁੱਤਾ। ਕੱਲ੍ਹ ਖੇਤ ਗਿਆ ਸੀ ਬਾਪੂ ਤੇਰਾ, ਸੱਟ ਮਰਾ ਬੈਠਾ। ਬੁੱਢੇ ਵਾਰੇ ਆਪਣੇ ਸਾਰੇ ਹੱਡ ਤੁੜਾ ਬੈਠਾ। ਕੱਲ੍ਹ ਖੇਤ ਗਿਆ ਸੀ ਬਾਪੂ ਤੇਰਾ, ਸੱਟ ਮਰਾ ਬੈਠਾ। ਬੁੱਢੇ ਵਾਰੇ ਆਪਣੇ ਸਾਰੇ ਹੱਡ ਤੁੜਾ ਬੈਠਾ। ਬਲਦ ਡਰ ਗਿਆ, ਮੂਧਾ ਵੱਜ ਗਿਆ ਰੇੜਾ ਵੇ ਪੁੱਤਾ, ਇੱਕ ਵਾਰ ਮਾਰ ਲੈ ਵਤਨਾਂ ਨੂੰ ਤੂੰ ਗੇੜਾ ਵੇ ਪੁੱਤਾ, ਇੱਕ ਵਾਰ ਮਾਰ ਲੈ ਵਤਨਾਂ ਨੂੰ ਤੂੰ ਗੇੜਾ ਵੇ ਪੁੱਤਾ। ਲੈ ਕੇ ਕਰਜ਼ਾ ਬੈਂਕ ਤੋਂ ਤੇਰੀ ਭੈਣ ਵਿਆਹੀ ਸੀ, ਬੈਂਕ ਵਾਲਿਆਂ ਸੱਥ 'ਚ ਕੱਲ੍ਹ ਪੰਚਾਇਤ ਬਿਠਾਈ ਸੀ। ਲੈ ਕੇ ਕਰਜ਼ਾ ਬੈਂਕ ਤੋਂ ਤੇਰੀ ਭੈਣ ਵਿਆਹੀ ਸੀ, ਬੈਂਕ ਵਾਲਿਆਂ ਸੱਥ 'ਚ ਕੱਲ੍ਹ ਪੰਚਾਇਤ ਬਿਠਾਈ ਸੀ। ਮੋੜਨਾ ਪੈਣਾ ਕਰਜ਼ਾ ਨਾ ਛੁੱਟਦਾ ਖਹਿੜਾ ਵੇ ਪੁੱਤਾ, ਇੱਕ ਵਾਰ ਮਾਰ ਲੈ ਵਤਨਾਂ ਨੂੰ ਤੂੰ ਗੇੜਾ ਵੇ ਪੁੱਤਾ, ਇੱਕ ਵਾਰ ਮਾਰ ਲੈ ਵਤਨਾਂ ਨੂੰ ਤੂੰ ਗੇੜਾ ਵੇ ਪੁੱਤਾ। ਪੈਸੇ ਪਿੱਛੇ ਕੀਮਤੀ ਮਾਪੇ ਮਾਣਿਆ ਖੋਹ ਲੇਗਾ, ਫਿਰ ਸੂਰਘੁਰੀ ਪਿੰਡ ਆ ਕੇ ਗਿੱਲਾ ਰਾਖ ਫਰੋਲੇਗਾ। ਪੈਸੇ ਪਿੱਛੇ ਕੀਮਤੀ ਮਾਪੇ ਮਾਣਿਆ ਖੋਹ ਲੇਗਾ, ਫਿਰ ਸੂਰਘੁਰੀ ਪਿੰਡ ਆ ਕੇ ਗਿੱਲਾ ਰਾਖ ਫਰੋਲੇਗਾ। ਛੱਡ ਕੇ ਤੁਰ ਗਏ ਜਿੱਦੇ ਤੇਰਾ ਖੇੜਾ ਵੇ ਪੁੱਤਾ, ਇੱਕ ਵਾਰ ਮਾਰ ਲੈ ਵਤਨਾਂ ਨੂੰ ਤੂੰ ਗੇੜਾ ਵੇ ਪੁੱਤਾ, ਹਾਏ ਗੇੜਾ ਵੇ ਪੁੱਤਾ।